ਕਿਰ ਮੈਂ ਜੋ ਚਿਤਵਉ ਨਾ ਕਰੇ, ਕਿਆ ਮੇਰੇ ਚਿਤਵੇ ਹੋਏ। ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿਤ ਨਾ ਹੋਏ।
ਕਬੀਰ ਕਹਿੰਦਾ ਜੋ ਮੈਂ ਚਿਤਵਦਾ, ਮੈਂ ਜੋ ਪਲੈਨਿੰਗ ਬਣਾਉਣਾ, ਮੈਂ ਜੋ ਸੋਚਦਾ, ਵਿਚਾਰਦਾ ਕਿ ਐ ਹੋਣਾ ਚਾਹੀਦਾ, ਐ ਕਰਾਂ, ਮੈਂ ਐ ਕਰਾਂ ਅੱਗੇ ਵਾਸਤੇ, ਫਿਊਚਰ ਵਾਸਤੇ, ਜਿਹੜਾ ਮੈਂ ਚਿਤਵਦਾ ਉਹ ਹੋ ਨਹੀਂ ਰਿਹਾ, ਹੁੰਦਾ ਨਹੀਂ।
ਨਾ ਕਰੇ।
ਤੇ ਹੋ ਕੀ ਰਿਹਾ? ਆਪਣਾ ਚਿਤਵਿਆ ਹਰ ਕਰੇ। ਮੇਰਾ ਚਿਤਵਿਆ ਨਹੀਂ ਹੋ ਰਿਹਾ ਤੇ ਮੇਰੇ ਚਿਤਵਣ ਦਾ ਫਿਰ ਫਾਇਦਾ ਕੀ ਹੋਇਆ? ਕਿਆ ਮੇਰੇ ਚਿਤਵੇ?
ਹੋਏ।
ਇਹਦਾ ਮਤਲਬ ਹੈ ਮੈਨੂੰ ਚਿਤਵਣਾ, ਵਿਚਾਰ ਕਰਨਾ, ਆ ਜਿਹੜਾ ਪਲਾਨਿੰਗ ਬਣਾਉਣੀ ਸਭ ਛੱਡ ਦੇਣੀ ਚਾਹੀਦੀ। ਜਦ ਉਹਦਾ ਉਹ ਹੋ ਹੀ ਨਹੀਂ ਰਿਹਾ, ਫਿਰ ਕਿਉਂ ਮੈਂ ਟਾਈਮ ਵੇਸਟ ਕਰਾਂ? ਕਿਆ ਮੇਰੇ ਚਿਤਵੇ ਹੋਏ? ਮੇਰੇ ਚਿਤਵੇ ਤਾਂ ਇੱਥੇ ਕੀ ਹੋਇਆ? ਕੁਝ ਹੋਇਆ ਹੀ ਨਹੀਂ। ਉਹਨੇ ਧਿਆਨ ਰੱਖਿਆ ਵੀ ਮੇਰੇ ਚਿਤਵੇ ਤੇ ਹੁੰਦਾ ਜਾਂ ਨਹੀਂ ਹੁੰਦਾ। ਪ੍ਰੈਕਟੀਕਲ ਜੋ ਆਈ ਹੋਈ ਗੱਲ ਹੈ।
ਛਾਪੇ ਛਾਈ
ਆਪਣਾ ਚਿਤਵਿਆ ਹਰ ਕਰੇ, ਹਰ ਆਪਣੇ ਚਿਤਵਿਆ ਕਰਦਾ ਜੋ ਮੇਰੇ ਚਿੱਤ ਨਾ ਹੋਏ। ਮੇਰੇ ਤੇ ਚਿੱਤ ਚੇਤੇ ਵੀ ਨਹੀਂ ਹੁੰਦਾ ਜੋ ਹੋ ਜਾਂਦਾ, ਇਸ ਕਰਕੇ ਮੈਂ ਤਾਂ ਛੱਡ ਦਿੱਤਾ, ਚਿਤਵਣਾ ਹੀ ਛੱਡਤਾ। ਵਿਚਾਰਨਾ ਮੈਂ ਹੁਕਮ ਬੁੱਝਣਾ ਤਾਂ ਹੁਕਮ ਤੇ ਨਿਗਾਹ ਮੇਰੀ, ਹਰ ਕੀ ਚਿਤਵਦਾ ਇਹਦੇ ਤੇ ਧਿਆਨ ਹੈ ਮੇਰਾ। ਹੁਣ ਆਪਣੇ ਚਿਤਵਣ ਤੇ ਧਿਆਨ ਨਹੀਂ, ਜੋ ਹਰ ਕਰ ਰਿਹਾ ਚਿਤਵ ਰਿਹਾ ਉਹਦੇ ਤੇ ਧਿਆਨ। ਇਸ ਕਰਕੇ ਉਹੀ ਹੁਕਮ ਉਹ ਬੁੱਝ ਰਿਹਾ ਮੈਂ। ਹੁਕਮ ਬੂਝ
ਪਰਮ ਪਦ।
ਪਰਮ ਪਦ ਪਾਈ। ਜਦ ਹੁਕਮ ਦੇ ਨਾਲ ਟਿਊਨ ਹੋ ਗਈ, ਹੁਕਮ ਦੇ ਨਾਲ ਟਿਊਨ ਹੋ ਗਈ, ਪਰਮ ਪਦ ਹੈ। ਆਪਣਾ ਚਿਤਵਣਾ ਹੀ ਛੱਡਦਾ, ਆਪਣਾ ਚਿਤਵਣਾ ਜਦ ਛੱਡਿਆ ਗਿਆ, ਇਹੀ ਪਰਮ ਪਦ ਹੈ। ਹੁਕਮ ਦੀ ਸਮਝ ਆਏ ਤੇ ਬਿਨਾਂ ਹੁਕਮ ਦੇ ਵਿੱਚ ਚੱਲਿਆ ਨਹੀਂ ਜਾ ਸਕਦਾ। ਜਿਹੜੀ ਚੀਜ਼ ਦਾ ਤੁਹਾਨੂੰ ਗਿਆਨ ਨਹੀਂ ਕਿ ਲਾਈਨ ਕਿੱਥੇ ਹੈ, ਜੇ ਲਾਈਨਾਂ ਦਿੱਤੀਆਂ ਹੋਈਆਂ ਦੋ, ਸੜਕ ਦੇ ਵਿਚਾਲੇ ਲਾਈਨ ਲਾਈ ਹੁੰਦੀ ਹੈ ਚਿੱਟੀ, ਰਾਤ ਨੂੰ ਕੀ ਪਤਾ ਲੱਗਦਾ? ਉਹ ਚਿੱਟੀ ਲਾਈਨ ਚਮਕਦੀ ਹੈ, ਅੱਧ ਤੇ ਇੱਧਰ ਆ ਗਏ ਅਸੀਂ, ਅੱਧ ਤੇ ਇੱਧਰ ਆ, ਨਹੀਂ ਤਾਂ ਰਾਤ ਨੂੰ ਪਤਾ ਹੀ ਨਾ ਲੱਗੇ। ਲਾਈਟ ਥੋੜੀ ਹੋਵੇ ਆਪਣੀ ਗੱਡੀ ਦੀ, ਪਤਾ ਹੀ ਨਾ ਲੱਗੇ ਕਿੱਧਰ ਚਲੇ ਗਏ, ਜ਼ਿਆਦਾ ਹਨੇਰਾ ਹੋਵੇ। ਇਸ ਕਰਕੇ ਉਹ ਜਿਹੜੀ ਜਿੰਨਾ ਚਿਰ ਤੁਹਾਨੂੰ ਗਿਆਨ ਨਹੀਂ ਹੈ ਹੁਕਮ ਦਾ, ਹੁਕਮ ਵਿੱਚ ਚੱਲਿਆ ਨਹੀਂ ਜਾ ਸਕਦਾ। ਉਹ ਬਾਉਂਡਰੀ ਚ ਲਾਣਾ ਸੀ, ਖੰਨੇ ਉਹ ਤਿੱਖੀ ਬਾਲੋਂ ਨਿੱਕੀ ਇੱਕ ਲਾਈਨ, ਉਹਦੇ ਤੇ ਚੱਲਣ ਵਾਸਤੇ ਉਹ ਦਿਖਣੀ ਚਾਹੀਦੀ ਹੈ ਹਰ ਵਕਤ।
ਆ ਜਿਹਨੇ ਟਿਊਨਿੰਗ ਕਰਨੀ ਹੈ, ਪਤਾ ਵੀ ਹੋਣਾ ਚਾਹੀਦਾ ਨਾ ਕਿਵੇਂ ਟਿਊਨਿੰਗ ਹੋਣੀ ਉਹਦੇ ਨਾਲ।
ਹਾਂ, ਉਹ ਤੋਂ ਬਾਹਰ ਨਹੀਂ ਜਾਣਾ ਹੁਕਮ ਤੋਂ। ਜੇ ਹੁਕਮ ਦਾ ਗਿਆਨ ਹੀ ਨਹੀਂ ਬਾਹਰ, ਫਿਰ ਅਸੀਂ ਉਹਦੇ ਵਿੱਚ ਰਹਿ ਨਹੀਂ ਸਕਦੇ। ਜੇ ਦਾਇਰੇ ਦਾ ਗਿਆਨ ਹੀ ਨਹੀਂ, ਦਾਇਰੇ ਵਿੱਚ ਅਸੀਂ ਰਹਿ ਕਿਵੇਂ ਸਕਦੇ? ਹਾਂਜੀ।
ਕਬੀਰ, ਜੋ ਮੈਂ ਚਿਤਵਉ ਨਾ ਕਰੇ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿੱਤ ਨਾ ਹੋਏ।
ਜੋ ਮੈਂ ਚਿਤਵਨਾ ਉਹ ਨਹੀਂ ਹੁੰਦਾ। ਕਿਆ ਮੇਰੇ ਚਿਤਵੇ ਹੋਏ, ਫਿਰ ਮੇਰੇ ਚਿਤਵਣ ਦਾ ਫਾਇਦਾ ਕੀ ਹੋਇਆ? ਆਪਣਾ ਚਿਤਵਿਆ ਹਰ ਕਰੇ ਜੋ ਮੇਰੇ ਚਿੱਤ ਨਾ ਹੋਏ। ਹਰ ਕਰਦਾ ਆਪਣਾ ਚਿਤਵਿਆ ਹੋਇਆ। ਇਹ ਸਾਰੀ ਦੁਨੀਆ ਤੇ ਜੇ ਲਾਗੂ ਕਰੀਏ, ਕਿਸੇ ਦਾ ਚਿਤਵਿਆ ਕੁਝ ਵੀ ਨਹੀਂ ਹੁੰਦਾ। ਜਦ ਕਿਸੇ ਦਾ ਚਿਤਵਿਆ ਕੁਝ ਨਹੀਂ ਹੁੰਦਾ, ਫਿਰ ਪੁੰਨ ਪਾਪ ਵੀ ਹੈ ਨਹੀਂ। ਤੇ ਸਾਡਾ ਕੋਈ ਚਿਤਵਿਆ ਹੁੰਦਾ ਹੀ ਨਹੀਂ, ਪੁੰਨ ਪਾਪ ਕਿੱਥੋਂ ਹੋ ਗਿਆ? ਆਪਣਾ ਚਿਤਵਿਆ ਹਰ ਕਰਦਾ, ਕਰਾਉਂਦਾ ਸੱਤ ਹੀ ਹੈ, ਕਰਾਉਂਦਾ ਸੱਤ ਹੀ ਹੈ, ਪਰ ਉਹ ਚਿਤਵਦਾ ਕਰਦੇ ਅਸੀਂ। ਕਰਾਉਂਦਾ ਸੱਤ ਹੀ ਹੈ, ਸਾਡਾ ਚਿਤਵਿਆ ਨਹੀਂ ਸਾਤੇ ਕਰਾਉਂਦਾ, ਆਪਣਾ ਚਿਤਵਿਆ ਸਾਤੇ ਕਰਾਉਂਦਾ। ਆਹ ਮਤਲਬ ਪਬਲਿਕ ਇਹਨਾਂ ਜੀਆਂ ਤੇ ਹੀ ਕਰਾਉਂਦਾ, ਪਰ ਆਪਣਾ ਚਿਤਵਿਆ ਕਰਾਉਂਦਾ। ਜਿਹੜਾ ਜੀ ਚਿਤਵਦੇ ਨੇ ਉਹ ਨਹੀਂ ਹੋ ਸਕਦਾ। ਉਹ ਜਦੇ ਹੋ ਸਕਦਾ ਜਾਂ ਉਹਦਾ ਚਿਤਵਿਆ ਜੀ ਦਾ ਚਿਤਵਿਆ ਇੱਕੋ ਹੀ ਹੋਵੇ। ਜਿਹੜਾ ਉਹਨੇ ਚਿਤਵਿਆ ਉਹੀ ਜੀ ਚਿਤਲ ਬਲੇ ਕੁਦਰਤੀ ਦਾਦਨ ਉਹ ਹੋ ਜਾਂਦਾ। ਹਾਂਜੀ।